ਹਾਂਜੀ ਦੋਸਤੋ, ਸਵਾਗਤ ਹੈ BaBa property channel ਤੇ। ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਹਾਜ਼ਰ ਹਾਂ ਬਾਈ ਜੀ ਇੱਕ ਨਵੀਂ ਕੋਠੀ ਦੇ ਨਾਲ। ਸੋ ਅੱਜ 4 ਮਰਲਿਆਂ ਦੇ ਵਿੱਚ ਕੋਠੀ ਬਣੀ ਹੋਈ ਆ, ਮੋਗਾ ਸ਼ਹਿਰ ਆ, ਬਹੁਤ ਹੀ ਵਧੀਆ, ਬਹੁਤ ਹੀ ਪੌਸ਼ ਏਰੀਆ। ਸੋ 4 ਮਰਲਿਆਂ ਦੇ ਵਿੱਚ ਆਪਾਂ ਕੋਠੀ ਦੇਖਾਂਗੇ। ਉਸ ਤੋਂ ਪਹਿਲਾਂ ਜਿੰਨਾ ਵੀਰ ਭਰਾਵਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਿਹੜੇ ਨਵੇਂ ਆਏ ਆ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਜਿਹੜੇ ਪੁਰਾਣੇ ਆ ਉਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਆਜੋ ਫਿਰ ਆਪਾਂ ਦੇਖਦੇ ਹਾਂ ਇਹ ਕੋਠੀ। ਸੋ 4 ਮਰਲਿਆਂ ਦੇ ਵਿੱਚ ਕੋਠੀ ਹੈ, ਡਬਲ ਸਟੋਰੀ ਹੈ ਔਰ ਸਭ ਤੋਂ ਵਧੀਆ ਗੱਲ ਹੈ ਕਿ ਇਸ ਕੋਠੀ ਦੇ ਵਿੱਚ ਵਿਹੜਾ ਹੈਗਾ। ਆਮ ਚਾਹੇ ਆਪਾਂ 10 ਮਰਲਿਆਂ ਦਾ ਘਰ ਦੇਖੀਏ, ਚਾਹੇ 6 ਦਾ ਵੇਖੀਏ, ਚਾਹੇ 5 ਦਾ ਦੇਖੀਏ, ਵਿਹੜਾ ਨਹੀਂ ਹੁੰਦਾ ਬਾਈ ਜੀ, ਪੂਰੀ ਦੀ ਪੂਰੀ ਛੱਤੀ ਹੁੰਦੀ ਹੈ। ਪਰ ਹੁਣ ਥੋੜ੍ਹਾ ਜਿਹਾ ਕੁਛ ਬਦਲਿਆ ਮਾਹੌਲ। ਸੋ ਇਸ ਕੋਠੀ ਦੇ ਵਿੱਚ ਵਿਹੜਾ ਹੈਗਾ, ਬਣੀ ਬਹੁਤ ਸੋਹਣੀ ਆ। ਆਸੇ-ਪਾਸੇ ਤੁਸੀਂ ਦੇਖ ਸਕਦੇ ਹੋ ਪੂਰੀ ਜਿਹੜੀ ਆ ਟਾਇਲ ਆ ਚੜ੍ਹੀ ਹੋਈ ਆ। ਦੋ ਵਾਸ਼ਰੂਮ ਆ, ਇੱਕ ਛੋਟਾ ਤੁਸੀਂ ਦੇਖਿਆ ਤੇ ਇੱਕ ਇਹ ਬੈਕ ਸਾਈਡ ਤੇ ਸਾਹਮਣੇ ਤੁਸੀਂ ਦੇਖ ਰਹੇ ਹੋ। ਔਰ ਇਹ ਸਾਹਮਣੇ ਰਸੋਈ ਆ, ਇੱਕ ਝਾਤ ਜਿਹੜੀ ਆਪਾਂ ਰਸੋਈ ਨੂੰ ਵੀ ਮਾਰਦੇ ਆ। ਸੋ ਇੱਕ ਛੋਟਾ ਜਿਹਾ ਪੋਰਸ਼ਨ ਆ, 4 ਮਰਲਿਆਂ ਦੇ ਵਿੱਚ ਬਣਿਆ ਹੋਇਆ, ਡਬਲ ਸਟੋਰੀ ਆ। ਸੋ ਬਹੁਤ ਹੀ ਸੋਹਣਾ ਜਿਹੜਾ ਬਣਿਆ ਹੋਇਆ ਔਰ ਬਾਜ਼ਾਰ ਵੀ ਇਸ ਕੋਠੀ ਦੇ ਨੇੜੇ ਆ, ਯਾਨੀ ਕਿ ਬਹੁਤ ਹੀ ਵਧੀਆ ਏਰੀਆ। ਔਰ ਇਹ ਜਾਂਦੀਆਂ ਜੀ ਪੌੜੀਆਂ। ਸੋ ਜੇਕਰ ਇਹਦੀ ਆਪਾਂ ਰੇਟ ਦੀ ਗੱਲ ਕਰੀਏ ਤਾਂ ਮਾਲਕ ਨੇ 30 ਲੱਖ ਰੁਪਈਆ ਡਿਮਾਂਡ ਕੀਤੀ ਹੈ, ਬਾਕੀ ਮੌਕੇ 'ਤੇ ਛੂਟ ਹੋ ਜਾਊਗਾ, ਘਬਰਾਇਓ ਨਾ। ਸੋ 30 ਲੱਖ ਡਿਮਾਂਡ ਵਾਲੀ ਡਬਲ ਸਟੋਰੀ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਸੋ ਸਾਰੀ ਕੋਠੀ ਦੇ ਵਿੱਚ ਪੱਥਰ ਦਾ ਕੰਮ ਹੋਇਆ ਵੀ ਆ, ਬਾਹਰ ਆਪਾਂ ਦੇਖਿਆ ਟਾਇਲਸ ਦਾ ਕੰਮ ਆ ਜਿਹੜਾ ਉਹ ਹੋਇਆ ਵੀ ਆ। ਦੋ ਬੈੱਡਰੂਮ ਆ, ਇਹ ਫਸਟ ਬੈੱਡਰੂਮ ਆ, ਨਾਲ ਜਿਹੜਾ ਸੈਕਿੰਡ ਬੈੱਡਰੂਮ ਵੀ ਆਪਾਂ ਦੇਖਾਂਗੇ। ਸੋ ਅੱਗੇ ਛੋਟੀ ਜਿਹੀ ਲੋਬੀ ਆ, ਛੋਟਾ ਜਿਹਾ ਵਿਹੜਾ ਹੈਗਾ, ਰਸੋਈ ਆ। ਸੋ ਇੱਕ ਪੋਰਸ਼ਨ ਜਿਹੜਾ ਗਰਾਊਂਡ ਫਲੋਰ 'ਤੇ ਉਹ ਵੀ ਬਹੁਤ ਵਧੀਆ ਬਣਿਆ ਹੋਇਆ ਅਤੇ ਉੱਪਰ ਵੀ ਬਣਿਆ ਹੋਇਆ, ਦੋ ਬੈੱਡਰੂਮ, ਪੂਜਾ ਰੂਮ, ਉਹ ਵੀ ਆਪਾਂ ਦੇਖਾਂਗੇ। ਸੋ ਰੇਟ ਦੀ ਗੱਲ ਕਰੀਏ ਤਾਂ 30 ਲੱਖ ਰੁਪਏ ਡਿਮਾਂਡ ਹੈ। ਜਗ੍ਹਾ ਲਗਭਗ 4 ਮਰਲੇ ਦੇ ਵਿੱਚ ਇਹ ਕੋਠੀ ਜਿਹੜੀ ਆ ਬਣੀ ਹੋਈ ਆ। ਏਰੀਏ ਦੀ ਗੱਲ ਕਰੀਏ ਤਾਂ ਬਹੁਤ ਹੀ ਸੋਹਣਾ ਏਰੀਆ, ਬਾਜ਼ਾਰ ਵੀ ਨੇੜੇ ਆ। ਸੋ ਬਹੁਤ ਵਧੀਆ ਰਿਹਾਇਸ਼ ਦੇ ਵਿੱਚ ਮੋਗਾ ਸ਼ਹਿਰ ਦੇ ਵਿੱਚ ਤੁਹਾਡੇ ਵਾਸਤੇ ਕੋਠੀ ਲੈ ਕੇ ਆਏ ਆ। ਸੋ ਇਹ ਹੈਗਾ ਜੀ ਉੱਪਰਲਾ ਪੋਰਸ਼ਨ, ਦੋ ਬੈੱਡਰੂਮ ਬਣੇ ਹੋਏ ਆ, ਪਰ ਉੱਪਰਲੇ ਪੋਰਸ਼ਨ ਦੀ ਜਿਹੜੀ ਆ ਛੱਤ ਆ ਉਹ ਆਪਣੀ ਜਿਹੜੀ ਆ ਟੀਨ ਦੀ ਸਲੇਟਾਂ ਦੀ ਉਹ ਬਣੀ ਹੋਈ ਹੈ। ਇਹ ਵਿਹੜਾ ਔਰ ਬਹੁਤ ਹੀ ਖੂਬਸੂਰਤ ਘਰ ਹੈ ਜੀ। ਜਿਸ ਵੀਰ ਭਰਾ ਨੇ ਇਸ ਘਰ ਨੂੰ ਖਰੀਦਣਾ ਹੋਵੇ, ਜੋ ਵੀ ਤੁਸੀਂ ਡਿਸਪਲੇ 'ਤੇ ਨੰਬਰ ਦੇਖ ਰਹੇ ਹੋ ਉੱਥੇ ਕੰਟੈਕਟ ਕਰਕੇ ਇਸ ਕੋਠੀ ਨੂੰ ਖਰੀਦ ਸਕਦੇ ਹੋ। ਸੋ ਉੱਪਰ ਦੋ ਬੈੱਡਰੂਮ ਆ, ਇੱਕ ਪੂਜਾ ਰੂਮ ਬਣਿਆ ਹੋਇਆ। ਸੋ ਟੀਨ ਦੀ ਜਿਹੜੀ ਆ ਉਹ ਛੱਤ ਹੈਗੀ ਆ, ਤੁਸੀਂ ਦੇਖ ਸਕਦੇ ਹੋ। ਔਰ ਰੇਟ ਜਿਹੜਾ 30 ਲੱਖ ਰੁਪਏ ਡਿਮਾਂਡ ਕੀਤੀ ਹੈ, ਬਾਕੀ ਮੌਕੇ 'ਤੇ ਛੂਟ ਹੋ ਜੂਗੀ।
ਸੋ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ ਤੇ ਆਪਾਂ ਤੁਹਾਡੇ ਵਾਸਤੇ ਵੀਡੀਓ ਲਿਆਉਣੇ ਨਹੀਂ ਭੁੱਲਦੇ। ਸੋ ਮਿਲਦੇ ਹਾਂ ਜੀ ਫਿਰ ਅਗਲੀ ਵੀਡੀਓ ਵਿੱਚ। ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰੋਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ BaBa property ਚੈਨਲ ਤੇ ਕੰਟੈਕਟ ਕਰੋ। ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ।